ਸਰ, ਜਿਹੜੀ ਅਫੀਮ ਬਰਾਮਦ ਹੋਈ ਹੈ, ਉਹਦੇ 'ਚ ਕਿੰਨੇ ਦੋਸ਼ੀ ਫੜੇ ਆ, ਕਿੱਥੋਂ ਫੜੀ ਗਈ ਹੈ ਸਰ ਇਹ?
ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕੱਲ ਬਠਿੰਡਾ ਦੀ ਸੀਏ 2 ਟੀਮ ਵੱਲੋਂ 1 ਕਿਲੋ ਅਫੀਮ, 2.25 ਲੱਖ ਰੁਪਏ ਡਰੱਗ ਮਨੀ ਅਤੇ ਇੱਕ ਬਰੇਜ਼ਾ ਕਾਰ ਬਰਾਮਦ ਕੀਤੀ ਗਈ ਹੈ, ਜਿਸ ਦੇ ਤਹਿਤ ਮੁਕੱਦਮਾ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਗਿਆ ਹੈ। ਇਹ ਥਾਣਾ ਫੂਲ ਵਿਖੇ ਦਰਜ ਕੀਤਾ ਗਿਆ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਕੌਣ ਕੌਣ ਸੀ ਸਰ, ਕਿੱਥੋਂ ਦੇ ਰਹਿਣ ਵਾਲੇ ਵਿਅਕਤੀ ਸਰ?
ਇਸ ਦੇ ਵਿੱਚ ਦੋ ਦੋਸ਼ੀ ਨੇ। ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਬਰਨਾਲਾ ਦਾ ਰਹਿਣ ਵਾਲਾ ਹੈ, ਤੇ ਜਿਹੜਾ ਦੂਸਰਾ ਦੋਸ਼ੀ ਹੈ ਜਰਨੈਲ ਸਿੰਘ ਹੈ, ਜੋ ਫੂਲ ਏਰੀਆ ਦਾ ਰਹਿਣ ਵਾਲਾ ਹੈ। ਜਰਨੈਲ ਸਿੰਘ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ 25 ਕਿਲੋ ਭੁੱਕੀ ਦਾ, ਜਿਹੜਾ ਕਿ ਸਿਟੀ ਰਾਮਪੁਰਾ ਵਿਖੇ ਦਰਜ ਕੀਤਾ ਗਿਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ ਸਰ, ਕਿੱਥੇ ਅੱਗੇ ਸਪਲਾਈ ਕਰਨਾ ਸੀ?
ਇਹਦੀ ਜੀ ਤਫਤੀਸ਼ ਕੀਤੀ ਜਾਏਗੀ ਕਿ ਕਿੱਥੋਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੋਨੋਂ ਪਤਾ ਕੀਤੇ ਜਾਣਗੇ ਦੌਰਾਨੇ ਪੜਤਾਲ।
ਤੇ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰ?
ਮੈਸੇਜ ਸਾਡਾ ਇਹੀ ਹੈ, ਜਿਹੜੇ ਤਸਕਰ ਹੈ ਕਿ ਉਹ ਆਪਣੇ ਜਿਹੜਾ ਇਹ ਮਾੜੇ ਕੰਮਾਂ ਨੂੰ ਛੱਡ ਕੇ ਇਹ ਮੁੱਖ ਧਾਰਾ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਨ, ਅਦਰਵਾਈਜ਼ ਇਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਅੱਗੇ ਵੀ ਕੀਤੀ ਜਾਂਦੀ ਰਹੇਗੀ।